ਮਾਤਾ ਦੇ ਪੈਰਾਂ ਦੀ ਰੀਲ ਪਾਤੀ ਹਨਾ, ਹੱਥਾਂ ਦੀ ਰੀਲ ਪਾਤੀ, ਵੀ ਮੂੰਹ ਦੀ ਰੀਲ ਕਿਉਂ ਨਹੀਂ ਪਾਈ? ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਵੀ ਇਹ ਗਲਤੀਆਂ ਕਰਦੇ ਹੋ। ਇਹ ਨਾ ਇਹ ਉਹ ਪੀੜ੍ਹੀ ਆ ਬਸ ਜਿਹਨੂੰ ਨਾ ਨੈਟ ਨਾ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ, ਹਨਾ। ਇਹ ਇਹਨਾਂ ਦੀ ਪਰਮਿਸ਼ਨ ਤੋਂ ਬਿਨਾ ਕਿਸੇ ਦੀ ਵੀਡੀਓ ਨਾ ਪਾਇਆ ਕਰੋ। ਇਹ ਬਾਈ ਕਿਉਂ ਨਹੀਂ ਦਿਖਾਉਂਦਾ ਮਾਤਾ ਨੂੰ? ਹੁਣ ਮਾਤਾ ਨੂੰ ਪਤੀ ਆ, ਜਿਹਦੀ ਢਿੱਡੋਂ ਮੈਂ ਜਨਮ ਲਿਆ, ਲੋਕਾਂ ਨੂੰ ਪਤੀ ਆ, ਹਨਾ। ਮਾਂ ਤਾਂ ਹਰ ਬੰਦੇ ਦੀ ਮਾਂ ਹੀ ਹੁੰਦੀ ਹੈ। ਮਾਂ ਦੇ ਹੱਥ ਹੀ ਬਹੁਤ ਹੁੰਦੇ ਆ ਇਕੱਲੇ ਦੇਖੇ, ਬਸ ਪੈਰ ਦੇਖੇ ਬਹੁਤ ਹੁੰਦੇ ਆ ਆਪਾਂ ਨੂੰ। ਠੀਕ ਆ, ਕਹਿਣਾ ਮੰਮੀ ਕੁਝ?
ਪੰਜਾਬੀ ਗਾਇਕ Khan Bhaini ਗੀਤ ਤਾਂ ਭਾਵੇਂ ਗਿਣਵੇਂ ਚੁਣਵੇਂ ਹੀ ਕਰਦੇ ਹਨ, ਪਰ ਜਦੋਂ ਵੀ Khan Bhaini ਵਾਲੇ ਦਾ ਕੋਈ ਗੀਤ ਆਉਂਦਾ ਤਾਂ ਫੈਨਸ ਵੱਲੋਂ ਉਹਨਾਂ ਨੂੰ ਭਰਵਾਂ ਹੁੰਗਾਰਾ ਵੀ ਮਿਲਦਾ ਹੈ। ਇਸੇ ਕਰਕੇ Khan Bhaini ਇੰਡਸਟਰੀ ਦੇ ਚੁਣਵੇਂ ਹਿੱਟ ਕਲਾਕਾਰਾਂ ਦੀ ਕਤਾਰ ਵਿੱਚ ਜਾਣੇ ਜਾਂਦੇ ਹਨ। ਲੰਮੇ ਚਿਰ ਬਾਅਦ ਹਾਲ ਹੀ 'ਚ Khan Bhaini Live Show ਵਿੱਚ ਪਰਫਾਰਮ ਕਰਦੇ ਹੋਏ ਨਜ਼ਰ ਆਏ, ਜਿੱਥੇ ਬਹੁਤ ਸਾਰੇ ਫੈਨਸ ਉਹਨਾਂ ਨੂੰ ਵੇਖਣ ਲਈ ਪੁੱਜੇ। ਇਸੇ ਮੌਕੇ ਗਾਇਕ ਦੀਆਂ ਕਈ ਵੀਡੀਓਜ਼ ਵੀ Social Media ਤੇ ਵਾਇਰਲ ਹੋ ਰਹੀਆਂ ਨੇ। ਵੀਡੀਓ ਵਿੱਚ Khan Bhaini ਆਪਣੀ ਮਾਤਾ ਨੂੰ ਪਹਿਲੀ ਵਾਰ ਸਟੇਜ ਤੇ ਆਪਣੇ ਫੈਨਸ ਨਾਲ ਰੂਬਰੂ ਕਰਵਾਉਂਦੇ ਹੋਏ ਨਜ਼ਰ ਆਏ।
ਮਾਤਾ ਦੇ ਪੈਰਾਂ ਦੀ ਰੀਲ ਪਾਤੀ ਹਨਾ, ਹੱਥਾਂ ਦੀ ਰੀਲ ਪਾਤੀ, ਵੀ ਮੂੰਹ ਦੀ ਰੀਲ ਕਿਉਂ ਨਹੀਂ ਪਾਈ? ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਵੀ ਇਹ ਗਲਤੀਆਂ ਕਰਦੇ ਹੋ। ਇਹ ਨਾ ਇਹ ਉਹ ਪੀੜ੍ਹੀ ਆ ਬਸ ਜਿਹਨੂੰ ਨਾ ਨੈਟ ਨਾ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ, ਹਨਾ। ਇਹ ਇਹਨਾਂ ਦੀ ਪਰਮਿਸ਼ਨ ਤੋਂ ਬਿਨਾ ਕਿਸੇ ਦੀ ਵੀਡੀਓ ਨਾ ਪਾਇਆ ਕਰੋ।
ਗਾਇਕ ਨੇ ਕਿਹਾ ਕਿ ਬਹੁਤ ਲੋਕ ਉਸ ਨੂੰ ਕਮੈਂਟਸ ਵਿੱਚ ਆਖਦੇ ਹਨ ਕਿ ਤੁਸੀਂ ਆਪਣੀ ਮਾਂ ਨਾਲ ਕੋਈ ਰੀਲ ਕਿਉਂ ਨਹੀਂ ਪਾਉਂਦੇ, ਜਿਸ ਦੇ ਜਵਾਬ 'ਚ Khan Bhaini ਨੇ ਆਖਿਆ ਕਿ ਸਾਡੀਆਂ ਮਾਵਾਂ ਉਹ ਆਖਰੀ ਪੀੜ੍ਹੀ 'ਚੋਂ ਹੈ ਜੋ ਸਾਦੇ ਅਤੇ ਭੋਲੇ ਪੰਛੀ ਜੀਵਨ ਬਿਤਾਉਂਦੀਆਂ ਨੇ, ਜਿਨ੍ਹਾਂ ਨੂੰ ਮੋਬਾਈਲ ਫੋਨ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਇਸ ਦੇ ਨਾਲ ਹੀ ਗਾਇਕ ਨੇ ਫੈਨਸ ਨੂੰ ਵੀ ਬੇਨਤੀ ਕੀਤੀ ਕਿ ਕਦੇ ਵੀ ਆਪਣੀ ਮਾਤਾ ਦੀ ਫੋਟੋ ਉਸ ਦੀ ਮਰਜ਼ੀ ਤੋਂ ਬਿਨਾਂ ਨਾ ਪਾਇਆ ਕਰੋ ਤੇ ਹਮੇਸ਼ਾ ਆਪਣੀ ਮਾਤਾ ਪਿਤਾ ਦਾ ਸਤਿਕਾਰ ਕਰੋ। ਦੱਸ ਦਈਏ, ਗਾਇਕ ਦੀ ਵੀਡੀਓ ਉਹਨਾਂ ਦੇ ਚਾਹਣ ਵਾਲਿਆਂ ਨੂੰ ਕਾਫੀ ਪਸੰਦ ਆ ਰਹੀ ਹੈ ਤੇ ਵੀਡੀਓ ਕਾਫੀ ਵਾਇਰਲ ਵੀ ਹੋ ਰਹੀ ਹੈ। ਜ਼ਰਾ ਇੱਕ ਵਾਰ ਤੁਸੀਂ ਵੀ ਨਜ਼ਰ ਕਰੋ।
ਜਦੋਂ ਮੈਂ ਰੀਲ ਪਾਈ ਸੀ ਨਾ ਇੱਕ, ਤੇ ਮੈਨੂੰ ਬੜੇ ਬੰਦੇ ਨੇ ਕਿਹਾ, ਕਹਿੰਦਾ ਬਾਈ ਤੂੰ ਮਾਤਾ ਦੇ ਪੈਰਾਂ ਦੀ ਰੀਲ ਪਾਤੀ ਹਨਾ, ਹੱਥਾਂ ਦੀ ਰੀਲ ਪਾਤੀ, ਵੀ ਮੂੰਹ ਦੀ ਰੀਲ ਕਿਉਂ ਨਹੀਂ ਪਾਈ? ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਵੀ ਇਹ ਗਲਤੀਆਂ ਕਰਦੇ ਹੋ। ਇਹ ਨਾ ਇਹ ਉਹ ਪੀੜ੍ਹੀ ਆ ਬਸ ਜਿਹਨੂੰ ਨਾ ਨੈਟ ਨਾ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ, ਹਨਾ। ਇਹ ਇਹਨਾਂ ਦੀ ਪਰਮਿਸ਼ਨ ਤੋਂ ਬਿਨਾ ਕਿਸੇ ਦੀ ਵੀਡੀਓ ਨਾ ਪਾਇਆ ਕਰੋ। ਇਹ ਬਹੁਤ ਸੰਗਦੀਆਂ ਨੇ, ਇਹ ਮੈਨੂੰ ਬਹੁਤ ਕਹਿੰਦੀ ਆ ਮੇਰੀ ਫੋਟੋ ਨਾ ਪਾਈ, ਫੋਟੋ ਨਾ ਪਾਈ। ਤੁਸੀਂ ਵੀ ਆਪਣੇ ਮਾਂ ਪਿਓ ਦੀ ਪਰਮਿਸ਼ਨ ਤੋਂ ਬਿਨਾ ਕਦੇ ਵੀ ਵੀਡੀਓ ਫੋਟੋ ਨਾ ਪਾਓ। ਕੋਈ ਆਪਣੀ ਵੀਡੀਓ ਫੋਟੋ ਪਾ ਦੇ, ਆਪਾਂ ਨੂੰ ਦੁੱਖ ਲੱਗਦਾ ਨਾ ਵੀ ਆਪਾਂ ਨੂੰ ਪੁੱਛਿਆ ਨਹੀਂ ਕਿਸੇ ਨੇ। ਇਹਨਾਂ ਦੀ ਪਰਮਿਸ਼ਨ ਤੋਂ ਬਿਨਾ ਕੋਈ ਫੋਟੋ ਨਾ ਪਾਇਆ ਕਰੋ, ਕੋਈ ਵੀਡੀਓ ਨਾ ਪਾਇਆ ਕਰੋ, ਠੀਕ ਆ। ਮੈਨੂੰ ਬੜੇ ਬੰਦੇ ਨੇ ਕਮੈਂਟ ਕੀਤਾ ਸੀ ਬਾਈ ਕਿਉਂ ਨਹੀਂ ਦਿਖਾਉਂਦਾ ਮਾਤਾ ਨੂੰ? ਹੁਣ ਮਾਤਾ ਨੂੰ ਪਤੀ ਆ, ਜਿਹਦੀ ਢਿੱਡੋਂ ਮੈਂ ਜਨਮ ਲਿਆ, ਲੋਕਾਂ ਨੂੰ ਪਤੀ ਆ, ਹਨਾ। ਮਾਂ ਤਾਂ ਹਰ ਬੰਦੇ ਦੀ ਮਾਂ ਹੀ ਹੁੰਦੀ ਹੈ। ਮਾਂ ਦੇ ਹੱਥ ਹੀ ਬਹੁਤ ਹੁੰਦੇ ਆ ਇਕੱਲੇ ਦੇਖੇ, ਬਸ ਪੈਰ ਦੇਖੇ ਬਹੁਤ ਹੁੰਦੇ ਆ ਆਪਾਂ ਨੂੰ। ਠੀਕ ਆ, ਕਹਿਣਾ ਮੰਮੀ ਕੁਝ? ਸੰਗ ਲੱਗਦੀ, ਚੱਲ ਬਹਿ ਜਾ, ਬਹਿ ਜਾ।
ਕਹਿੰਦਾ ਓ ਯਾਰੀ ਦਾ ਲੇਬਲ ਖੁਣਿਆ ਮਿੱਤਰਾਂ ਦੀ ਬਾਂਹ ਤੇ ਨੀ, ਓ ਗੱਭਰੂ ਦੀ ਅੱਖ ਚੱਲਦੀ ਆ ਅਸਲੇ ਦੀ ਥਾਂ ਤੇ ਨੀ। ਹੁਣ ਕਹਿੰਦੇ ਭੈਣੀ ਵਾਲਾ ਗੀਤਾਂ ਵਿੱਚ ਜੱਚਦਾ ਵਾਲਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।